ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਬਾਈ। ਅੱਜ ਹੰਡਿਆਏ ਪਹੁੰਚੇ ਡੀ ਮਾਰਟ 'ਚ ਤੇ ਇੱਥੇ ਬਹੁਤ ਆਫ ਲੱਗਿਆ ਹੋਇਆ ਆ। ਇੱਕ ਨਾਲ ਇੱਕ ਫਰੀ ਹੈ ਡੀ ਮਾਰਟ ਦਾ, ਤੇ ਆ ਫੌਗ ਆ ਬਾਈ, ਇੱਕ ਨਾਲ ਇੱਕ ਇਹ ਫਰੀ ਹੈ। ਇਹਨਾਂ ਦਾ ਪ੍ਰਾਈਜ਼ ਰੇਟ ਆ ਸੀ, ਇੱਕ ਨਾਲ ਇੱਕ ਫਰੀ ਆ ਬਾਈ। ਬਾਕੀ ਆ ਬਹੁਤ ਅੰਦਰੋਂ ਵਧੀਆ ਬਣਿਆ ਹੋਇਆ ਬਾਈ, ਏ ਟੂ ਜ਼ੈਡ ਚੀਜ਼ ਮਿਲਦੀ ਹੈ। ਆ ਤੇਰੇ ਆਹ ਪਏ ਆ ਫੇਸ ਵਾਸ਼ ਜੇ ਸਾਰਿਆਂ ਦੇ, ਆਹ ਦੇਖੋ ਸਾਰਿਆਂ ਤੇ ਆਫ ਆ ਬਾਈ। ਤੇ ਉਹ ਬਾਕੀ ਆ ਸਰਫਾਂ ਕੱਪਾ, ਇਹਨਾਂ ਦੇ ਸਾਰਿਆਂ ਤੇ ਆਫ ਆ, ਤੇ ਏ ਟੂ ਜ਼ੈਡ ਸਮਾਨ ਹੈ ਬਾਈ ਇਹ 'ਚ ਡੀ ਮਾਰਟ 'ਚ। ਤੇ ਇੱਧਰ ਆ ਮੰਨ ਕੇ ਚੱਲ ਕਰੀਮਾਂ ਸ਼ਰੀਮਾਂ ਸਾਰਾ ਸਿਸਟਮ ਪਿਆ, ਸ਼ੈਂਪੂ ਸ਼ੂੰਪੂ ਦੇਖੋ ਬਈ ਇਹ ਲੈਣਾ ਮੰਨ ਕੇ ਚੱਲ, ਕਾਪੀਆਂ ਕਿਤਾਬਾਂ ਵੀ ਹੈ। ਆਹ ਦੇਖੋ ਇਹ ਬੱਚਿਆਂ ਵਾਸਤੇ, ਇਹਤੇ ਵੀ ਆਫ ਪੂਰਾ। ਆਹ ਓਨਲੀ ਔਨ ਆਹ ਸੀ ਇਹਨਾਂ ਦੇ ਪ੍ਰਾਈਸ ਰੇਟ। ਬਾਕੀ ਲੇਡੀ ਸੂਟ ਦੇਖੋ, ਬੈਗ ਔਰ ਬਾਲਟੀਆਂ ਔਰ ਇੱਧਰ ਆ ਗਏ ਭਾਈ, ਉਹ ਕੰਚ ਦੇ ਸਾਰਾ ਸਮਾਨ ਹੈ ਬਾਈ ਇੱਕ ਉਹ 'ਚ ਡੀ ਮਾਰਟ 'ਚ ਹੰਡਿਆਏ ਆ ਇਹ। ਇੱਧਰ ਕੱਪੜੇ ਆ ਗਏ ਲੇਡੀਜ਼ ਐਂਡ ਜੈਂਟਲਮੈਨ, ਆ ਇਹਨਾਂ ਦੇ ਪ੍ਰਾਈਸ ਰੇਟ ਹੈ। ਤੇ ਬਹੁਤ ਸੋਹਣੀਆਂ ਚੀਜ਼ਾਂ ਯਾਰ। ਆ ਬੱਚਿਆਂ ਦੇ ਝੁੱਗੇ ਦੇਖੋ, ਇੱਕ ਨਾਲ ਇੱਕ ਫਰੀ ਦਿੰਦੇ ਆ ਦੋ ਤੋਂ ਲੈ ਕੇ ਸੱਤ ਸਾਲ ਦੇ ਤੱਕ। ਤੇ ਇੱਧਰ ਟੀ ਸ਼ਰਟਾਂ ਬਈ ਬਹੁਤ ਸੋਹਣੀਆਂ, ਰੇਟ ਵੀ ਠੀਕ ਹੈ ਯਾਰ। ਸ਼ਰਟਾਂ ਪਈਆਂ ਇੱਧਰ, ਆਹ ਦੇਖੋ ਇੱਧਰ ਵੀ ਸ਼ਰਟਾਂ। ਬਾਕੀ ਸਾਰਿਆਂ ਦੇ ਰੇਟ ਆ ਉੱਤੇ, ਚੈੱਕ ਕਰਕੇ ਲੈ ਸਕਦੇ ਹੋ। ਪਾਈ ਜਾਂਦੇ, ਕੋਈ ਕਹਿੰਦਾ ਆਹ ਆਫਰ ਆ ਗਈ, ਆਹ ਆਫਰ ਆ ਗਈ। ਆਹ ਦੇਖੋ ਇੱਧਰ ਸਾਰੀਆਂ ਆਫਰਾਂ ਤਾਂ ਇੱਥੇ ਹੈ। ਸਾਰਾ ਕੱਪੜਾ ਜਿਹੜਾ ਜਿਹਨੇ ਲੈਣਾ, ਬਾਕੀ ਹੋਰ ਘਰੇਲੂ ਸਮਾਨ ਲੈਣਾ। ਆਹ ਇੱਧਰ ਸਾਰੇ ਕੱਪੜੇ ਦੀ ਹੈ।
ਦੇਖੋ ਬਈ ਸ਼ਰਟ ਹੈ, ਆਹ ਕੱਚੇ ਜਿਹੇ ਪਏ ਨੇ, ਰੇਟ ਇਹਨਾਂ ਦਾ ਸਾਰੇ ਦਾ। ਉੱਧਰ ਦੂਜੇ ਹੈ ਗਰਮੀ ਜਾਂ ਜੀਨ ਵਾਲੇ ਆ ਗਏ। ਤੇ ਆ ਗਏ ਸ਼ਰਟਾਂ ਤਿੰਨ ਸੌ ਨੜਿਨਵੇਂ ਦੀ, ਕਿੱਡੇ ਸੋਹਣੇ। ਤੇ ਆਹ ਪੈਂਟਾਂ ਆ ਗਈਆਂ ਬਈ ਨੌ ਸੌ ਨੜਿਨਵੇਂ ਦੀ, ਚਾਰ ਸੌ ਉਣੰਜਾ। ਆਹ ਦੇਖੋ ਟੋਪੀਆਂ, ਆਹ ਸ਼ਰਟਾਂ ਦੇਖੋ ਬਾਈ, ਆਹ ਬਾਹਾਂ 'ਚ ਸ਼ਰਟਾਂ ਇਹ। ਇੱਧਰ ਲੇਡੀਜ਼ ਆ ਗਈਆਂ, ਕੱਪੜੇ ਹੀ ਕੱਪੜਾ। ਆਹ ਦੇਖੋ ਲੇਡੀਜ਼ ਵੀ ਹੈ ਬਈ, ਬਹੁਤ ਸੋਹਣਾ ਤੇ ਬਾਕੀ ਚੀਜ਼ ਵਧੀਆ ਮਿਲਦੀ ਹੈ ਯਾਰ। ਤੁਹਾਨੂੰ ਸਾਰਾ ਦਿਖਾਉਂਦੇ ਹਾਂ ਬੈਗ ਬੂਗ ਹੋਰ ਸਮਾਨ। ਇੱਧਰ ਬੈਗ ਆ ਗਏ ਬਈ, ਟੈਚੀ ਮੁੰਡੇ ਬਾਹਰ ਬੂਹਰ ਬਹੁਤ ਜਾਂਦੇ ਆ, ਇਹ ਵਧੀਆ ਪੂਰੇ ਮਿਲਦੇ। ਇੱਧਰ ਫੇਰ ਸ਼ਰਟਾਂ ਜੀਨਾਂ ਆ ਗਈਆਂ, ਇਹਨਾਂ ਦਾ ਰੇਟ ਦੱਸ ਦਿੰਦਾ ਛੇ ਸੌ ਨੜਿਨਵੇਂ ਰੁਪਈਏ। ਆਹ ਜੀਨਾਂ ਇਹ, ਇਹਨਾਂ ਦਾ ਰੇਟ ਹੈ। ਆਹ ਸ਼ਰਟਾਂ ਪਈਆਂ ਇੱਧਰ, ਆਹ ਜੀ ਪੰਜ ਸੌ ਨੜਿਨਵੇਂ ਰੁਪਈਏ ਦੀ। ਦੇਖੋ ਆਹ ਲੋਅਰ ਆ ਗਏ ਤਿੰਨ ਸੌ ਨੜਿਨਵੇਂ। ਆਹ ਲੋਅਰ ਉਹ ਆ ਗਏ ਬਾਈ, ਪੈਂਟ ਜੀ ਮੰਗਵਾਉਂਦੇ ਜਿਹੜੇ। ਗਾਹਾਂ ਦਿਖਾਉਂਦੇ ਆ। ਆਹ ਬੈਲਟਾਂ ਪਈਆਂ, ਬਾਕੀ ਆ ਬੋਤਲਾਂ ਬੋਤਲਾਂ ਬਾਈ ਸੌ ਉਣੰਜਾ ਦੀਆਂ ਜਿਹੜੀਆਂ ਫਰਿੱਜ ਫਰੁੱਜ 'ਚ ਰੱਖਣੀਆਂ ਸੋਹਣੀਆਂ। ਹਾਂਜੀ, ਆਹ ਚੀਨੀ ਦੀਆਂ ਪਲੇਟਾਂ ਆ ਗਈਆਂ, ਆਹ ਫੇਰ ਆ ਗਈਆਂ ਥਰਮੋਸਾਂ ਦੀਆਂ ਪਾਣੀ ਵਾਸਤੇ ਬੋਤਲਾਂ ਬਾਈ। ਇੱਧਰ ਭਾਂਡੇ, ਇੱਧਰ ਤੁਹਾਨੂੰ ਖਾਣ ਪੀਣ ਦੀਆਂ ਚੀਜ਼ਾਂ ਦੇ ਬਾਰੇ। ਆਹ ਸਟੂਲ ਆ ਗਏ ਬਾਈ, ਆਹ ਦੇਖੋ ਡੀ ਮਾਰਟ 'ਚ ਹੈ ਬਾਈ ਹੰਡਿਆਈ। ਆਹ ਬਾਈ ਜਿਹੜੇ ਗਰਮੀ 'ਚ ਅੱਜ ਕੱਲ੍ਹ ਠੰਡੇ ਵਾਸਤੇ ਪਾਣੀ ਜਿਹਾ ਕਰਨਾ ਸੰਦਲ ਸੁੰਦਲ, ਆਹ ਪਈਆਂ ਸੱਠ ਸੱਠ ਰੁਪਈਏ ਦੀਆਂ ਬੋਤਲਾਂ। ਉੱਧਰ ਠੰਡਿਆਂ ਦੇ ਵੀ ਪੂਰੀ ਆਫ ਆ ਬਾਈ। ਉਹ ਕੁਰਕੁਰੇ ਲੇਜਾਂ ਇਹ ਗਿਆਰਾਂ ਪਰਸੈਂਟ ਆਫ ਹੈ। ਆਹ ਦੇਖੋ, ਹਾਂ ਠੰਡੇ ਪਏ ਆ ਬਾਈ ਗਰਮੀ 'ਚ ਪੀਣ ਵਾਸਤੇ, ਇਹਨਾਂ ਦੇ ਛੱਤੀ ਤਿਹੱਤਰ ਰੁਪਈਆਂ ਦੀ ਪੈਂਦੀ ਹੈ। ਆਹ ਮਾਝਾ ਜਿਹਾ ਆ ਗਿਆ, ਇਹ ਪੰਦਰਾਂ ਪਰਸੈਂਟ ਆਫ ਹੈ। ਸਾਰਿਆਂ 'ਤੇ ਰੇਟ ਆ ਬਈ ਅੱਡੋ ਅੱਡੀ ਆ, ਦੇਖ ਲਓ ਤੁਸੀਂ ਆਪ ਹੀ। ਆਹ ਪਾਣੀ ਵਾਲੀਆਂ ਬੋਤਲਾਂ ਵੀ ਹੈ, ਇਹਦੇ ਬਈ ਵੀਹ ਪਰਸੈਂਟ ਹੈ, ਇੱਕ ਸੌ ਚੌਵੀ ਦੀ ਹੈ ਛੋਟੀਆਂ। ਆਹ ਭੁਜੀਆ ਆ ਗਿਆ ਬਾਈ, ਇਹਦੇ ਇੱਕ ਸੌ ਇਕੱਤੀ ਪਰਸੈਂਟ ਆਫ, ਅੱਠ ਸੌ ਗ੍ਰਾਮ ਇੱਕ ਸੌ ਨੌ ਰੁਪਈਆਂ ਦਾ। ਇੱਧਰ ਆਹ ਚਾਹਾਂ ਪਈਆਂ, ਇੱਧਰ ਟੌਫੀਆਂ ਪਈਆਂ ਬਈ, ਟੌਫੀਆਂ। ਇੱਧਰ ਸਾਰਾ ਖਾਣ ਪੀਣ ਲਈ ਸਮਾਨ ਹੈ ਬਈ। ਆਹ ਦੇਖੋ, ਦੇਖੋ
ਉਣੰਜਾ ਰੁਪਏ ਲਿਖਿਆ ਹੈ, ਉਣੰਜਾ ਦੀਆਂ ਦੋ ਨੇ।
ਕੁਰਕੁਰੇ, ਹੋਰ ਆਹ ਭੁਜੀਏ ਵਗੈਰਾ। ਆਹ ਦੇਖੋ ਜੈਲੀ ਜਿਹੀਆਂ ਪਈਆਂ, ਟੌਫੀਆਂ ਜਿਹੀਆਂ।
ਇੱਥੋਂ ਕੀ ਤੈਨੂੰ ਬਾਹਲੇ ਮਿਲਣਗੇ?
ਆਹ ਫੇਰ ਕੁਰਕੁਰੇ ਹੋਰ।
ਤੈਨੂੰ ਦਵਾਉਣਾ ਹੈ ਹੁਣ ਤਾਂ ਤੂੰ ਧੱਕੇ ਨਾਲ ਤੈਨੂੰ ਲੈਣਾ।
ਆਹ ਦੇਖੋ ਸਾਰਾ ਖਾਣ ਪੀਣ ਦੀ ਹੈ ਇਹ ਸਮਾਨ। ਇਹਦੀ ਆਫ ਆ ਸੀ। ਆਹ ਦੇਖੋ ਬਦਾਮਾਂ ਦੀ ਬਈ, ਪਹਿਲਾਂ ਇਹ ਪੈਕਟ ਸੀਗਾ ਤੇਰਾਂ ਸੌ ਦਾ, ਤੇਰਾਂ ਸੌ ਉਣੰਜਾ ਦਾ ਕਿਲੋ ਦਾ। ਇਹ ਕੱਢੇ ਕਢਾਏ ਬਦਾਮ ਹੈ, ਤਾਕਤ ਵਾਸਤੇ ਬਹੁਤ ਚੰਗੀਆਂ ਚੀਜ਼ਾਂ ਆਹ ਪਈਆਂ ਇੱਧਰ, ਛੋਟੀਆਂ ਪੈਕਿੰਗਾਂ ਵੀ ਪਈਆਂ। ਆਹ ਕਾਜੂ ਪਏ ਆ। ਆਹ ਦੇਖੋ ਸਾਰਿਆਂ ਦਾ ਰੇਟ ਅੱਡੋ ਅੱਡੀ, ਅੱਡੋ ਅੱਡੀ ਸਾਰਿਆਂ ਦਾ ਰੇਟ ਦੇਖੋ ਬਈ। ਆਹ ਦੇਖੋ ਇੱਧਰ ਆਹ ਫਰੂਟੀਆਂ। ਆਹ ਜੀ ਇੱਧਰ ਦੇਖੋ ਬਈ, ਆਹ ਠੰਡੇ ਜੂਸ ਜਿਹੜੇ ਲੋਕੜ ਆਉਂਦੇ, ਲੋਕੜ ਗੁੜ ਵੀ ਆਉਂਦਾ ਭਾਈ। ਆਹ ਦੇਖੋ ਇਹਨਾਂ ਦੀ ਆਹ ਰੇਟ ਹੈ, ਗੁੜ ਦੇ ਡੱਬੇ ਆਉਂਦੇ ਆ। ਬਾਕੀ ਆਹ ਆ ਗਿਆ, ਇਹ ਡੀ ਮਾਰਟ ਹੈ ਬਈ ਹੰਡਿਆਏ। ਇੱਧਰ ਬਿਸਕੁਟ ਹੋਰ ਸਾਰੇ ਕਾਸੇ 'ਤੇ ਆਫ ਹੈ, ਵੱਡੇ ਪੈਕਟ ਆਉਂਦੇ ਆ ਬਈ। ਆ ਇਹਨਾਂ 'ਤੇ ਆਫ ਲੱਗੀ ਹੋਈ ਹੈ ਸਾਰਿਆਂ 'ਤੇ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਵੱਧ ਤੋਂ ਵੱਧ ਕਿਸੇ ਦਾ ਫਾਇਦਾ ਹੋ ਸਕੇ। ਕੋਈ ਇਕੱਠਾ ਸਮਾਨ ਜਿਹਨੇ ਲੈ ਕੇ ਜਾਣਾ, ਬਹੁਤ ਵਧੀਆ ਚੀਜ਼ ਆ। ਕੱਪੜਾ ਲੀੜਾ, ਖਾਣ ਪੀਣ ਦਾ ਹੋਰ ਸਾਰਾ ਸਮਾਨ ਇੱਕ ਜਗ੍ਹਾ ਤੋਂ ਮਿਲਦਾ ਬਾਈ। ਸਾਰੇ ਕਾਸੇ 'ਤੇ ਆਫ ਲੱਗਿਆ ਹੋਇਆ। ਆਹ ਕੋਲਡ ਡਰਿੰਕ ਦੂਜੇ ਸਾਰਾ ਕੁਛ ਇਕੱਠੇ ਹੀ ਹੈ।